ਵੈਸੇ ਪੋਤੇ ਦਾਦੀ ਦੇ ਨਕਸ਼ੇ ਕਦਮਾਂ ਤੇ ਪੋਤਾ ਚੱਲ ਰਿਹਾ। ਦੇਖੋ, ਅੱਜ ਤੁਹਾਡਾ ਛੋਟੇ ਭਰਾ ਦਾ ਜਨਮ ਦਿਨ ਹੈ ਤੇ ਬਰਥਡੇ ਸੈਲੀਬ੍ਰੇਟ ਕਰਨ ਆਇਆ ਆਪਣੀ ਦਾਦੀ ਨਾਲ, ਆਪਣੇ ਪੂਰੇ ਪਰਿਵਾਰ ਨਾਲ। Happy birthday to you, happy birthday to you. ਦੇਖੋ, 13 ਸਾਲ ਉਮਰ ਹੋਈ ਹੈ ਤੇ 13 ਸਾਲ ਦੀ ਉਮਰ ਦੇ ਵਿੱਚ ਅਗਰ ਤੁਸੀਂ ਬੱਚੇ ਨੂੰ ਆਹ ਚੀਜ਼ਾਂ ਦਿਖਾਓਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਬੱਚਾ ਤੁਹਾਡਾ ਗਲਤ ਹੱਥਾਂ ਦੇ ਵਿੱਚ ਜਾਏਗਾ। ਵੈਸੇ ਪੋਤੇ ਦਾਦੀ ਦੇ ਨਕਸ਼ੇ ਕਦਮਾਂ ਤੇ ਪੋਤਾ ਚੱਲ ਰਿਹਾ। ਤੁਸੀਂ ਇਹਨਾਂ ਦੇ ਬੇਟੇ ਹੋ? ਵਾਹ ਜੀ ਵਾਹ, ਬਹੁਤ ਵਧੀਆ ਜੀ। ਐਦਾਂ ਦਾ ਪਰਿਵਾਰ ਹੋਵੇ ਤਾਂ ਫਿਰ ਕਿਆ ਹੀ ਬਾਤ ਹੈ। ਸਾਰਾ ਸਮਾਨ ਘਰੋਂ ਲੈ ਕੇ ਆਏ ਹੋ। Happy birthday to you, happy birthday to you. ਦੇਖੋ, ਅੱਜ ਤੁਹਾਡਾ ਛੋਟੇ ਭਰਾ ਦਾ ਜਨਮ ਦਿਨ ਹੈ ਤੇ ਬਰਥਡੇ ਸੈਲੀਬ੍ਰੇਟ ਕਰਨ ਆਇਆ ਆਪਣੀ ਦਾਦੀ ਨਾਲ, ਆਪਣੇ ਪੂਰੇ ਪਰਿਵਾਰ ਨਾਲ। ਇਹ ਹੁੰਦੀ ਹੈ ਸਾਦਗੀ ਤੇ ਇਹ ਹੁੰਦਾ ਜਿਹੜਾ ਚੀਜ਼ ਅਸੀਂ ਮਿਸ ਕਰ ਰਹੇ ਹਾਂ ਜਿਹੜੀ ਪਰਿਵਾਰਾਂ ਨੂੰ ਆਪਣੇ। ਵਾਹ ਜੀ ਵਾਹ। ਦੇਖੋ, 13 ਸਾਲ ਉਮਰ ਹੋਈ ਹੈ ਤੇ 13 ਸਾਲ ਦੀ ਉਮਰ ਦੇ ਵਿੱਚ ਅਗਰ ਤੁਸੀਂ ਬੱਚੇ ਨੂੰ ਆਹ ਚੀਜ਼ਾਂ ਦਿਖਾਓਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਬੱਚਾ ਤੁਹਾਡਾ ਗਲਤ ਹੱਥਾਂ ਦੇ ਵਿੱਚ ਜਾਏਗਾ। ਤਾਂ ਬੜੀ ਵਧੀਆ ਉਹ ਜਿਹੜੀ ਪਰਿਵਾਰ ਵੱਲੋਂ ਪਹਿਲ ਕੀਤੀ ਗਈ ਹੈ ਔਰ ਗੁਰਪ੍ਰੀਤ ਬਾਈ ਮਨੁੱਖਤਾ ਵਾਲਿਆਂ ਕੋਲ ਬਾਈ ਜਾ ਕੇ ਆਇਆ ਪਹਿਲਾਂ, ਔਰ ਪੰਜਾਬ ਦੇ ਐਸੇ ਐਸੇ ਇਹਨਾਂ ਨੇ ਨਾਮ ਲਿੱਤੇ ਜਿਨ੍ਹਾਂ ਨੂੰ ਸੁਣ ਕੇ ਮੈਨੂੰ ਲੱਗਿਆ ਹੈ ਕਿ ਇਹ ਸਹੀ ਦਿਸ਼ਾ ਵੱਲ ਜਾ ਰਿਹਾ। ਪਿੰਕਾ ਜਰਗ ਨੂੰ ਮਿਲਣਾ ਬਾਈ ਜੀ ਨੇ, ਬਾਈ ਜੀ ਨੇ ਬਾਜੀ ਸਾਡੇ ਜਿਹੜੇ ਕਬੱਡੀ ਦੇ ਚੈਂਪੀਅਨ ਨੇ, ਬਾਜੀ ਜੱਟ, ਕੀ ਕਹਿੰਦੇ ਉਹਨਾਂ ਨੂੰ?
ਬਾਜੀ ਜੰਡ।
ਬਾਜੀ ਜੰਡ, ਤੇ ਉਹਨਾਂ ਨੂੰ ਸਾਰੇ ਕਬੱਡੀ ਦੇ ਦੇਖਦੇ ਨੇ। ਦੇਖੋ ਕਿੱਦਾਂ ਕਿੱਦਾਂ ਦੇ ਨਾਮ ਲਿੱਤੇ ਨੇ ਔਰ ਕਿਰਦਾਰ ਕਿੱਦਾਂ ਦਾ ਪੈਦਾ ਹੋਏਗਾ ਜੀ। ਵਾਹ
ਔਰ ਸਵੇਰ ਦੀ ਸਟਾਰਟਿੰਗ 13 ਕਿਲੋਮੀਟਰ ਦੀ ਲਗਾਤਾਰ ਰਨਿੰਗ 1 ਘੰਟਾ 47 ਮਿੰਟ 'ਚ ਰਨਿੰਗ ਕੀਤੀ ਹੈ ਜੀ।
ਵਾਹ ਜੀ, ਇੰਨੀ ਤੇ ਜਲਦੀ ਤਾਂ ਮੈਂ ਵੀ ਨਹੀਂ ਕਰ ਸਕਦਾ, ਹਾਲਾਂਕਿ ਸਾਨੂੰ 10 ਸਾਲ ਹੋ ਗਏ, ਪਰ ਫਿਰ ਵੀ 1 ਘੰਟੇ 'ਚ 1 ਘੰਟਾ 47 ਮਿੰਟ ਦੇ ਵਿੱਚ 13 ਕਿਲੋਮੀਟਰ ਦੀ ਰਨਿੰਗ, ਸ਼ਾਬਾਸ਼।
47 ਮਿੰਟ।
ਬਹੁਤ ਵਧੀਆ ਆਂਟੀ ਜੀ, ਬਹੁਤ ਵਧੀਆ ਆਂਟੀ, ਤੁਹਾਡੇ ਸੰਸਕਾਰ ਜਿਹੜੇ ਅੱਗੇ ਜਾ ਰਹੇ ਨੇ, ਬਹੁਤ ਵਧੀਆ। ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ? ਬੜਾ ਧੰਨਵਾਦ ਆਂਟੀ, ਬੜਾ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ, ਬੜਾ ਸ਼ੁਕਰੀਆ। ਮਹਾਰਾਜ ਤੁਹਾਨੂੰ ਹੋਰ ਬਰਕਤ ਦੇਣ, ਬਹੁਤ ਧੰਨਵਾਦ। ਵੈਸੇ ਪੋਤੇ ਦਾਦੀ ਦੇ ਨਕਸ਼ੇ ਕਦਮਾਂ ਤੇ ਪੋਤਾ ਚੱਲ ਰਿਹਾ, ਤੁਸੀਂ ਇਹਨਾਂ ਦੇ ਬੇਟੇ ਹੋ? ਵਾਹ ਜੀ ਵਾਹ, ਬਹੁਤ ਵਧੀਆ ਜੀ। ਐਦਾਂ ਦਾ ਪਰਿਵਾਰ ਹੋਵੇ ਤਾਂ ਫਿਰ ਕਿਆ ਹੀ ਬਾਤ ਹੈ। ਸਾਰਾ ਸਮਾਨ ਘਰੋਂ ਲੈ ਕੇ ਆਏ ਹੋ। Happy birthday to you, happy birthday to you. ਦੇਖੋ, ਅੱਜ ਤੁਹਾਡਾ ਛੋਟੇ ਭਰਾ ਦਾ ਜਨਮ ਦਿਨ ਹੈ ਤੇ ਬਰਥਡੇ ਸੈਲੀਬ੍ਰੇਟ ਕਰਨ ਆਇਆ ਆਪਣੀ ਦਾਦੀ ਨਾਲ, ਆਪਣੇ ਪੂਰੇ ਪਰਿਵਾਰ ਨਾਲ। ਇਹ ਹੁੰਦੀ ਹੈ ਸਾਦਗੀ ਤੇ ਇਹ ਹੁੰਦਾ ਜਿਹੜਾ ਚੀਜ਼ ਅਸੀਂ ਮਿਸ ਕਰ ਰਹੇ ਹਾਂ ਜਿਹੜੀ ਪਰਿਵਾਰਾਂ ਨੂੰ ਆਪਣੇ। ਵਾਹ ਜੀ ਵਾਹ। ਦੇਖੋ, 13 ਸਾਲ ਉਮਰ ਹੋਈ ਹੈ ਤੇ 13 ਸਾਲ ਦੀ ਉਮਰ ਦੇ ਵਿੱਚ ਅਗਰ ਤੁਸੀਂ ਬੱਚੇ ਨੂੰ ਆਹ ਚੀਜ਼ਾਂ ਦਿਖਾਓਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਬੱਚਾ ਤੁਹਾਡਾ ਗਲਤ ਹੱਥਾਂ ਦੇ ਵਿੱਚ ਜਾਏਗਾ। ਤਾਂ ਬੜੀ ਵਧੀਆ ਉਹ ਜਿਹੜੀ ਪਰਿਵਾਰ ਵੱਲੋਂ ਪਹਿਲ ਕੀਤੀ ਗਈ ਹੈ ਔਰ ਗੁਰਪ੍ਰੀਤ ਬਾਈ ਮਨੁੱਖਤਾ ਵਾਲਿਆਂ ਕੋਲ ਬਾਈ ਜਾ ਕੇ ਆਇਆ ਪਹਿਲਾਂ, ਔਰ ਪੰਜਾਬ ਦੇ ਐਸੇ ਐਸੇ ਇਹਨਾਂ ਨੇ ਨਾਮ ਲਿੱਤੇ ਜਿਨ੍ਹਾਂ ਨੂੰ ਸੁਣ ਕੇ ਮੈਨੂੰ ਲੱਗਿਆ ਹੈ ਕਿ ਇਹ ਸਹੀ ਦਿਸ਼ਾ ਵੱਲ ਜਾ ਰਿਹਾ। ਪਿੰਕਾ ਜਰਗ ਨੂੰ ਮਿਲਣਾ ਬਾਈ ਜੀ ਨੇ, ਬਾਈ ਜੀ ਨੇ ਬਾਜੀ ਸਾਡੇ ਜਿਹੜੇ ਕਬੱਡੀ ਦੇ ਚੈਂਪੀਅਨ ਨੇ, ਬਾਜੀ ਜੱਟ, ਕੀ ਕਹਿੰਦੇ ਉਹਨਾਂ ਨੂੰ?
ਬਾਜੀ ਜੰਡ।
ਬਾਜੀ ਜੰਡ, ਤੇ ਉਹਨਾਂ ਨੂੰ ਸਾਰੇ ਕਬੱਡੀ ਦੇ ਦੇਖਦੇ ਨੇ। ਦੇਖੋ ਕਿੱਦਾਂ ਕਿੱਦਾਂ ਦੇ ਨਾਮ ਲਿੱਤੇ ਨੇ ਔਰ ਕਿਰਦਾਰ ਕਿੱਦਾਂ ਦਾ ਪੈਦਾ ਹੋਏਗਾ ਜੀ। ਵਾਹ
ਔਰ ਸਵੇਰ ਦੀ ਸਟਾਰਟਿੰਗ 13 ਕਿਲੋਮੀਟਰ ਦੀ ਲਗਾਤਾਰ ਰਨਿੰਗ 1 ਘੰਟਾ 47 ਮਿੰਟ 'ਚ ਰਨਿੰਗ ਕੀਤੀ ਹੈ ਜੀ।
ਵਾਹ ਜੀ, ਇੰਨੀ ਤੇ ਜਲਦੀ ਤਾਂ ਮੈਂ ਵੀ ਨਹੀਂ ਕਰ ਸਕਦਾ, ਹਾਲਾਂਕਿ ਸਾਨੂੰ 10 ਸਾਲ ਹੋ ਗਏ, ਪਰ ਫਿਰ ਵੀ 1 ਘੰਟੇ 'ਚ 1 ਘੰਟਾ 47 ਮਿੰਟ ਦੇ ਵਿੱਚ 13 ਕਿਲੋਮੀਟਰ ਦੀ ਰਨਿੰਗ, ਸ਼ਾਬਾਸ਼।
47 ਮਿੰਟ।
ਬਹੁਤ ਵਧੀਆ ਆਂਟੀ ਜੀ, ਬਹੁਤ ਵਧੀਆ ਆਂਟੀ, ਤੁਹਾਡੇ ਸੰਸਕਾਰ ਜਿਹੜੇ ਅੱਗੇ ਜਾ ਰਹੇ ਨੇ, ਬਹੁਤ ਵਧੀਆ। ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ?
ਬੜਾ ਧੰਨਵਾਦ ਆਂਟੀ, ਬੜਾ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ, ਬੜਾ ਸ਼ੁਕਰੀਆ। ਮਹਾਰਾਜ ਤੁਹਾਨੂੰ ਹੋਰ ਬਰਕਤ ਦੇਣ, ਬਹੁਤ ਧੰਨਵਾਦ। ਵੈਸੇ ਪੋਤੇ ਦਾਦੀ ਦੇ ਨਕਸ਼ੇ ਕਦਮਾਂ ਤੇ ਪੋਤਾ ਚੱਲ ਰਿਹਾ, ਤੁਸੀਂ ਇਹਨਾਂ ਦੇ ਬੇਟੇ ਹੋ? ਵਾਹ ਜੀ ਵਾਹ, ਬਹੁਤ ਵਧੀਆ ਜੀ। ਐਦਾਂ ਦਾ ਪਰਿਵਾਰ ਹੋਵੇ ਤਾਂ ਫਿਰ ਕਿਆ ਹੀ ਬਾਤ ਹੈ। ਸਾਰਾ ਸਮਾਨ ਘਰੋਂ ਲੈ ਕੇ ਆਏ ਹੋ। Happy birthday to you, happy birthday to you. ਦੇਖੋ, ਅੱਜ ਤੁਹਾਡਾ ਛੋਟੇ ਭਰਾ ਦਾ ਜਨਮ ਦਿਨ ਹੈ ਤੇ ਬਰਥਡੇ ਸੈਲੀਬ੍ਰੇਟ ਕਰਨ ਆਇਆ ਆਪਣੀ ਦਾਦੀ ਨਾਲ, ਆਪਣੇ ਪੂਰੇ ਪਰਿਵਾਰ ਨਾਲ। ਇਹ ਹੁੰਦੀ ਹੈ ਸਾਦਗੀ ਤੇ ਇਹ ਹੁੰਦਾ ਜਿਹੜਾ ਚੀਜ਼ ਅਸੀਂ ਮਿਸ ਕਰ ਰਹੇ ਹਾਂ ਜਿਹੜੀ ਪਰਿਵਾਰਾਂ ਨੂੰ ਆਪਣੇ। ਵਾਹ ਜੀ ਵਾਹ। ਦੇਖੋ, 13 ਸਾਲ ਉਮਰ ਹੋਈ ਹੈ ਤੇ 13 ਸਾਲ ਦੀ ਉਮਰ ਦੇ ਵਿੱਚ ਅਗਰ ਤੁਸੀਂ ਬੱਚੇ ਨੂੰ ਆਹ ਚੀਜ਼ਾਂ ਦਿਖਾਓਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਬੱਚਾ ਤੁਹਾਡਾ ਗਲਤ ਹੱਥਾਂ ਦੇ ਵਿੱਚ ਜਾਏਗਾ। ਤਾਂ ਬੜੀ ਵਧੀਆ ਉਹ ਜਿਹੜੀ ਪਰਿਵਾਰ ਵੱਲੋਂ ਪਹਿਲ ਕੀਤੀ ਗਈ ਹੈ। ਔਰ ਗੁਰਪ੍ਰੀਤ ਬਾਈ ਮਨੁੱਖਤਾ ਵਾਲਿਆਂ ਕੋਲ ਬਾਈ ਜਾ ਕੇ ਆਇਆ ਪਹਿਲਾਂ, ਔਰ ਪੰਜਾਬ ਦੇ ਐਸੇ ਐਸੇ ਇਹਨਾਂ ਨੇ ਨਾਮ ਲਿੱਤੇ ਜਿਨ੍ਹਾਂ ਨੂੰ ਸੁਣ ਕੇ ਮੈਨੂੰ ਲੱਗਿਆ ਹੈ ਕਿ ਇਹ ਸਹੀ ਦਿਸ਼ਾ ਵੱਲ ਜਾ ਰਿਹਾ। ਪਿੰਕਾ ਜਰਗ ਨੂੰ ਮਿਲਣਾ ਬਾਈ ਜੀ ਨੇ, ਬਾਈ ਜੀ ਨੇ ਬਾਜੀ ਸਾਡੇ ਜਿਹੜੇ ਕਬੱਡੀ ਦੇ ਚੈਂਪੀਅਨ ਨੇ, ਬਾਜੀ ਜੱਟ, ਕੀ ਕਹਿੰਦੇ ਉਹਨਾਂ ਨੂੰ?
ਬਾਜੀ ਜੰਡ।
ਬਾਜੀ ਜੰਡ, ਤੇ ਉਹਨਾਂ ਨੂੰ ਸਾਰੇ ਕਬੱਡੀ ਦੇ ਦੇਖਦੇ ਨੇ। ਦੇਖੋ ਕਿੱਦਾਂ ਕਿੱਦਾਂ ਦੇ ਨਾਮ ਲਿੱਤੇ ਨੇ ਔਰ ਕਿਰਦਾਰ ਕਿੱਦਾਂ ਦਾ ਪੈਦਾ ਹੋਏਗਾ ਜੀ। ਵਾਹ
ਔਰ ਸਵੇਰ ਦੀ ਸਟਾਰਟਿੰਗ 13 ਕਿਲੋਮੀਟਰ ਦੀ ਲਗਾਤਾਰ ਰਨਿੰਗ 1 ਘੰਟਾ 47 ਮਿੰਟ 'ਚ ਰਨਿੰਗ ਕੀਤੀ ਹੈ
ਵਾਹ ਜੀ, ਇੰਨੀ ਤੇ ਜਲਦੀ ਤਾਂ ਮੈਂ ਵੀ ਨਹੀਂ ਕਰ ਸਕਦਾ, ਹਾਲਾਂਕਿ ਸਾਨੂੰ 10 ਸਾਲ ਹੋ ਗਏ, ਪਰ ਫਿਰ ਵੀ 1 ਘੰਟੇ 'ਚ 1 ਘੰਟਾ 47 ਮਿੰਟ ਦੇ ਵਿੱਚ 13 ਕਿਲੋਮੀਟਰ ਦੀ ਰਨਿੰਗ, ਸ਼ਾਬਾਸ਼, ਬਹੁਤ ਵਧੀਆ ਆਂਟੀ ਜੀ, ਬਹੁਤ ਵਧੀਆ ਆਂਟੀ, ਤੁਹਾਡੇ ਸੰਸਕਾਰ ਜਿਹੜੇ ਅੱਗੇ ਜਾ ਰਹੇ ਨੇ, ਬਹੁਤ ਵਧੀਆ।
47 ਮਿੰਟ।
ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ? ਬੜਾ ਧੰਨਵਾਦ ਆਂਟੀ, ਬੜਾ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ, ਬੜਾ ਸ਼ੁਕਰੀਆ। ਮਹਾਰਾਜ ਤੁਹਾਨੂੰ ਹੋਰ ਬਰਕਤ ਦੇਣ, ਬਹੁਤ ਧੰਨਵਾਦ।